ਘਟਨਾ ਗੁਰਦੀਪ ਸਿੰਘ ਸੀਗਾ ਬਾਪੂ ਜੀ ਦਾ ਬੇਟਾ, ਉਹ ਸੀ ਉੱਥੇ ਬਾਹਰ ਤੇ ਵੀਰ ਜੀ ਨੇ ਸਾਡੇ ਨਾਲ ਮਹਿੰਦਰਪਾਲ ਲੂੰਬਾ ਜੀ ਨਾਲ ਸੰਪਰਕ ਕੀਤਾ ਸੀਗਾ। ਉਹਨਾਂ ਦੀ ਡੈੱਡ ਬੋਡੀ ਅੱਜ ਪਿੰਡ ਦਖਰੂ ਵਿਖੇ ਆਈ ਹੈ, ਜੋਗੇ ਵਾਲਾ ਜੋਗੇ ਵਾਲੇ ਪਿੰਡ ਦੇ ਵਿੱਚ ਆਈ ਹੈ ਜੀ ਡੈੱਡ ਬੋਡੀ। ਉਹ ਅੱਜ ਲਿਆ ਕੇ ਉਹਦਾ ਸ਼ਿਸ਼ਕਾਰ ਕੀਤਾ ਗਿਆ। ਅਸੀਂ ਐਸਪੀ ਸਿੰਘ ਓਬਰਾਏ ਜੀ ਦਾ ਆਪਦੀ ਰੂਰਲ ਕੁਆਲੀਫਿਕੇਸ਼ਨ ਕਮੇਟੀ ਵੱਲੋਂ ਔਰ ਜਿਹੜੀਆਂ ਸਾਡੀਆਂ ਪਿੰਡ ਦੀਆਂ ਜਿੰਨੇ ਕਲੱਬ ਹੈ ਉਹਨਾਂ ਵੱਲੋਂ, ਸਾਰੀਆਂ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ। ਉਹਨਾਂ ਵੱਲੋਂ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਐਸਪੀ ਸਿੰਘ ਓਬਰਾਏ ਜੀ ਦਾ, ਜਿਨ੍ਹਾਂ ਨੇ ਮਤਲਬ ਇਸ ਪਰਿਵਾਰ ਦੀ ਬਾਂਹ ਫੜੀ ਹੈ। ਲੇਕਿਨ ਇਸ ਪਰਿਵਾਰ ਦੀ ਨਹੀਂ, ਅਸੀਂ ਜਿੰਨੀ ਵਾਰ ਵੀ ਮੋਗੇ ਦੇ ਜ਼ਿਲ੍ਹੇ ਦੀਆਂ ਮਤਲਬ ਜਿਹੜੀਆਂ ਡੈੱਡ ਬੋਡੀਆਂ ਕੋਈ ਵਿਦੇਸ਼ ਵਿੱਚ ਹੁੰਦੀਆਂ, ਉਹਨਾਂ ਦੀ ਬੇਨਤੀ ਕੀਤੀ ਹੈ, ਐਸਪੀ ਸਿੰਘ ਓਬਰਾਏ ਨੇ ਇੱਥੇ ਭੇਜੀ ਹੈ। ਪਰ ਅਸੀਂ ਕਹਿੰਦੇ ਵੀ ਜੋ ਮਤਲਬ ਜਿਹੜਾ ਇਹ ਐਸਪੀ ਸਿੰਘ ਓਬਰਾਏ ਕੰਮ ਕਰ ਰਹੇ ਹੈ, ਇਹ ਸਰਕਾਰਾਂ ਨੂੰ ਵੀ ਇਸ ਚੀਜ਼ ਬਾਰੇ ਸੋਚਣਾ ਚਾਹੀਦਾ, ਕਿਉਂਕਿ ਜਿਹੜੇ ਇਹੋ ਜਿਹੇ ਪਰਿਵਾਰਾਂ ਦੇ ਬੱਚੇ ਬਾਹਰ ਨਾ ਜਾਣ ਤੇ ਇਹੋ ਜਿਹੀਆਂ ਦੁਰਘਟਨਾ ਨਾ ਵਾਪਰਨ। ਜੇ ਮਤਲਬ ਇਹਨਾਂ ਦੀ ਕੋਈ ਮਾਲੀ ਹਾਲਤ ਠੀਕ ਹੁੰਦੀ ਤੇ ਮੇਰਾ ਖਿਆਲ ਵੀ ਜ਼ਰੂਰਤ ਨਹੀਂ ਸੀ ਬੇਟੇ ਨੂੰ ਬਾਹਰ ਜਾਣ ਦੀ, ਕਿਉਂਕਿ ਬਾਹਰ ਗਿਆ ਅਨਮੈਰਿਡ ਹੀ ਡੈਥ ਹੋ ਗਈ। ਕਿਉਂਕਿ ਜਿਹੜਾ ਸੀ ਪ੍ਰਲਾਪ ਬਲਕ ਦਾ ਵੇਖਿਆ, ਕਿਉਂਕਿ ਝੱਲੀਆਂ ਨਹੀਂ ਜਾਂਦੀਆਂ ਇਹ ਚੀਜ਼ਾਂ। ਮਤਲਬ ਇਹੋ ਜਿਹੀਆਂ ਚੀਜ਼ਾਂ ਦਾ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹੋ ਜਿਹੇ ਬੰਦਿਆਂ ਦੀ ਮਦਦ ਕਰਨ। ਮੇਰਾ ਖਿਆਲ ਵੀ ਹਾਲੇ ਵੀ ਅਸੀਂ ਐਸਪੀ ਸਿੰਘ ਓਬਰਾਏ ਨੂੰ ਤਾਂ ਬੇਨਤੀ ਕਰਾਂਗੇ ਕਿ ਉਹ ਇਹਨਾਂ ਬਾਰੇ ਕੋਈ ਪਰਿਵਾਰ ਬਾਰੇ ਜ਼ਰੂਰ ਸੋਚਣਗੇ, ਕਿਉਂਕਿ ਇਹ ਨਹੀਂ ਵੀ ਨਹੀਂ ਸੋਚਦੇ, ਕਿਉਂਕਿ ਅੱਗੇ ਵੀ ਬਹੁਤ ਪਰਿਵਾਰਾਂ ਦਾ ਉਹਨਾਂ ਨੇ ਸੋਚਿਆ ਤੇ ਇਸ ਪਰਿਵਾਰ ਦਾ ਵੀ ਸੋਚਣਗੇ। ਪਰ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਇਸ ਪਰਿਵਾਰ ਦਾ ਮਕਾਨ ਵੀ ਟੁੱਟਿਆ, ਸਾਰਾ ਕੁਝ ਹੈ, ਤੇ ਜੇ ਸਰਕਾਰ ਵੀ ਇਹਨਾਂ ਦੇ ਪਰਿਵਾਰ ਦੀ ਬਾਂਹ ਫੜੇ ਤਾਂ ਬਹੁਤ ਮਿਹਰਬਾਨੀ ਹੋਊਗੀ, ਕਿਉਂਕਿ ਬਾਪੂ ਜੀ ਦਿਹਾੜੀਦਾਰ ਹੈ, ਕਿਉਂਕਿ ਇੱਕ ਬੇਟੇ ਦੀ ਡੈਥ ਹੋ ਗਈ, ਜਵਾਨ ਬੇਟੇ ਦੀ ਡੈਥ ਹੋ ਜੇ ਪਰਿਵਾਰ ਦੀ ਤੇ ਬਹੁਤ ਔਖਾ ਹੁੰਦਾ, ਕਿਉਂਕਿ ਬੁਢਾਪੇ ਦੇ ਵਿੱਚ ਉਹਦਾ ਬਹੁਤ ਬਹੁਤ ਮਾੜਾ ਹਾਲ ਹੁੰਦਾ। ਪਰ ਇੰਨੀਆਂ ਕੁ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਐਸਪੀ ਸਿੰਘ ਓਬਰਾਏ ਜੀ ਦਾ ਆਪਦੀ ਟਰਸਟ ਵੱਲੋਂ ਔਰ ਉਹਨਾਂ ਦੀ ਟਰਸਟ ਦਾ, ਕਿਉਂਕਿ ਜਿਹੜਾ ਕਿ ਉਹਨਾਂ ਨੇ ਇਹਨਾਂ ਦੀ ਡੈੱਡ ਬੋਡੀ ਇੱਥੇ ਭੇਜੀ ਹੈ, ਤੇ ਤਹਿ ਦਿਲੋਂ ਧੰਨਵਾਦ ਐਸਪੀ ਸਿੰਘ ਓਬਰਾਏ ਜੀ ਦਾ। ਅਸੀਂ ਕਹਿੰਦੇ ਵੀ ਫਤਿਹ ਪ੍ਰਵਾਨ ਕਰੋ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋਗੇਵਾਲਾ ਦਾ ਇਹ ਸਤਾਈ ਸਾਲਾ ਨੌਜਵਾਨ ਗੁਰਦੀਪ ਸਿੰਘ, ਜੋ ਕਿ ਪਹਿਲੀ ਵਾਰ ਦੋ ਹਜ਼ਾਰ ਸੋਲਾਂ ਦੇ ਵਿੱਚ ਦੁਬਈ ਗਿਆ ਸੀ ਤੇ ਪਿਛਲੇ ਸਾਲ ਪਰਿਵਾਰ ਨੂੰ ਮਿਲਣ ਵਾਸਤੇ ਆਇਆ ਸੀ ਔਰ ਛੁੱਟੀ ਕੱਟ ਕੇ ਤਕਰੀਬਨ ਸੱਤ ਅੱਠ ਮਹੀਨੇ ਪਹਿਲਾਂ ਹੀ ਵਾਪਸ ਦੁਬਈ ਗਿਆ ਸੀ ਤੇ ਘਰ ਦੀ ਗਰੀਬੀ ਦੂਰ ਕਰਨ ਵਾਸਤੇ, ਪਰਿਵਾਰ ਦੇ ਹਾਲਾਤਾਂ ਨੂੰ ਸੁਧਾਰਨ ਵਾਸਤੇ ਇਹਨੇ ਜਿਹੜਾ ਉਹ ਮਿਹਨਤ ਦਾ ਰਸਤਾ ਚੁਣਿਆ ਔਰ ਦੁਬਈ ਗਿਆ। ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ, ਉੱਥੇ ਜਾ ਕੇ ਬਿਮਾਰ ਹੋ ਗਿਆ ਔਰ ਲਗਾਤਾਰ ਬਿਮਾਰ ਰਹਿਣ ਦੇ ਕਾਰਨ ਤਕਰੀਬਨ ਹਫ਼ਤਾ ਕੁ ਪਹਿਲਾਂ ਇਹਦੀ ਦੁਬਈ ਦੇ ਰਾਸ਼ਿਦ ਹਸਪੀਟਲ ਦੇ ਵਿੱਚ ਮੌਤ ਹੋ ਗਈ। ਸੋ ਮੇਰੇ ਨਾਲ ਇਹਨਾਂ ਦੇ ਜਿਹੜੇ ਬ੍ਰਦਰ ਹੈ ਢਾਡੀ ਸੁਖਦੇਵ ਸਿੰਘ ਜੀ, ਉਹਨਾਂ ਨੇ ਸੰਪਰਕ ਕੀਤਾ ਹਫ਼ਤਾ ਕੁ ਪਹਿਲਾਂ, ਮੈਨੂੰ ਇਹ ਗੱਲ ਦੱਸੀ ਔਰ ਨਾਲ ਹੀ ਬੇਨਤੀ ਕੀਤੀ ਕਿ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹਨੂੰ ਵਾਪਸ ਲੈ ਭਾਰਤ ਲੈ ਕੇ ਆਉਣ ਦਾ ਪ੍ਰਬੰਧ ਕੀਤਾ ਜਾਵੇ। ਸੋ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਮੋਗਾ ਦਾ ਪ੍ਰਧਾਨ ਹੋਣ ਦੇ ਨਾਤੇ ਮਾਨਯੋਗ ਐਸ ਪੀ ਸਿੰਘ ਓਬਰਾਏ, ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੇ ਧਿਆਨ ਦੇ ਵਿੱਚ ਸਾਰਾ ਮਸਲਾ ਲਿਆਂਦਾ ਔਰ ਉਹਨਾਂ ਨੂੰ ਕਾਗਜ਼ ਭੇਜੇ। ਸੋ ਉਹਨਾਂ ਨੇ ਆਪਣੀ ਟੀਮ ਦੇ ਰਾਹੀਂ ਉੱਥੇ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਹੀ ਸਾਰੀ ਕਾਰਵਾਈ ਕਰਕੇ ਭਾਰਤੀ ਐਮਬੈਸੀ ਦੇ ਨਾਲ ਤਾਲਮੇਲ ਕਰਕੇ ਜਿਹੜਾ ਉਹਨਾਂ ਦੀ ਮ੍ਰਿਤਕ ਦੇਹ ਨੂੰ ਭਾਰਤ ਭੇਜਣ ਦਾ ਪ੍ਰਬੰਧ ਕੀਤਾ ਹੈ। ਸੋ ਅੱਜ ਪੂਰੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਨਗਰ ਨਿਵਾਸੀਆਂ ਦੀ ਹਾਜ਼ਰੀ ਦੇ ਵਿੱਚ ਉਹਦਾ ਜਿਹੜਾ ਸੰਸਕਾਰ ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਕੀਤਾ ਗਿਆ ਹੈ। ਸੋ ਅਸੀਂ ਆਪਣੇ ਵੱਲੋਂ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਔਰ ਇੰਡੀਅਨ ਕੌਂਸਲੇਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸਾਰੇ ਮਸਲੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਬਹੁਤ ਹੀ ਕਹਿ ਲਓ ਕਿ ਵੀ ਤਤਕਾਲ ਫੈਸਲੇ ਲਏ ਔਰ ਜਿਹੜਾ ਪ੍ਰਬੰਧ ਕੀਤਾ ਇਹਨੂੰ ਭਾਰਤ ਵਾਪਸ ਭੇਜਣ ਦਾ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ। ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਕਿ ਉਹਨਾਂ ਦਾ ਕਿੰਨਾ ਸ਼ਬਦਾਂ ਦੇ ਨਾਲ ਅਸੀਂ ਧੰਨਵਾਦ ਕਰੀਏ, ਕਿਉਂਕਿ ਉਹ ਲਗਾਤਾਰ ਇਹ ਸੇਵਾਵਾਂ ਸਾਨੂੰ ਦੇ ਰਹੇ ਆ। ਮੋਗੇ ਜ਼ਿਲ੍ਹੇ ਦੇ ਵਿੱਚ ਪਿਛਲੇ ਪੰਦਰਾਂ ਮਹੀਨਿਆਂ ਦੇ ਦੌਰਾਨ ਇਹ ਚੌਥੀ ਡੈੱਡ ਬੋਡੀ ਜਿਹੜੀ ਆਈ ਹੈ। ਤੁਸੀਂ ਹਿਸਾਬ ਲਾ ਲਓ ਕਿ ਵੀ ਪੂਰੇ ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਆ ਜਿਹੜੇ ਉਹ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦੇ ਯਤਨਾਂ ਦੇ ਨਾਲ ਵਾਪਸ ਆ ਰਹੇ ਆ। ਸੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਕਿ ਸਾਡੇ ਜਿਹੜੇ ਨੌਜਵਾਨ ਹੈ ਉਹ ਵਿਦੇਸ਼ਾਂ ਦੇ ਵਿੱਚ ਜਿਹੜਾ ਮੌਤ ਦੇ ਮੂੰਹ ਜਾ ਰਹੇ ਆ, ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਅਸੀਂ ਉਹਨਾਂ ਕਾਰਨਾਂ 'ਚ ਨਾ ਜਾਂਦੇ ਹੋਏ ਸਰਕਾਰ ਨੂੰ ਇਹ ਅਪੀਲ ਕਰਨੀ ਚਾਹਾਂਗੇ ਕਿ ਨੌਜਵਾਨਾਂ ਨੂੰ ਵਿਦੇਸ਼ਾਂ 'ਚ ਭਟਕਣ ਤੋਂ ਬਚਾਓ, ਉਹਨਾਂ ਨੂੰ ਇੱਥੇ ਰੁਜ਼ਗਾਰ ਦਾ ਪ੍ਰਬੰਧ ਕਰੋ ਤਾਂ ਕਿ ਉਹ ਜਿਹੜੀਆਂ ਇਹ ਆਉਣ ਵਾਲੀਆਂ ਮੌਤੀਆਂ ਮੌਤਾਂ ਉਹਨਾਂ ਦੇ ਮੂੰਹ ਨਾ ਜਾਣ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਔਰ ਨਾਲ ਹੀ ਅਸੀਂ ਪਰਿਵਾਰ ਦੇ ਨਾਲ ਹਮਦਰਦ।
ਇਹਦੇ ਬਾਰੇ ਦੱਸੋ।
ਵੀਰ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਆਪ ਜੀ ਦੇ ਮੀਡੀਅਮ ਰਾਹੀਂ ਮੈਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਵੀ ਮੇਰੇ ਮਾਮਾ ਜੀ ਦਾ ਬੇਟਾ ਸੀ ਇਹ ਗੁਰਦੀਪ ਸਿੰਘ, ਜਿਹਦੀ ਡੈੱਡ ਬੋਡੀ ਆਪ ਜੀ ਦੇ ਤੇ ਸਮੁੱਚੇ ਟਰਸਟ ਦੇ, ਚੈਰੀਟੇਬਲ ਦੇ ਟਰਸਟ ਦੇ ਸਦਕਾ ਵੀ ਇੱਥੇ ਪਹੁੰਚੀ ਹੈ। ਉਹ ਵੀਰ ਜੀ ਤਿੰਨ ਮਹੀਨਿਆਂ ਤੋਂ ਜ਼ਿਆਦਾ ਉਹਦੀ ਸਿਹਤ ਡਾਊਨ ਸੀਗੀ, ਉੱਥੇ ਜਾ ਕੇ ਫਿਰ ਉਹ ਬਾਈ ਤਰੀਕ ਨੂੰ ਉਹਦੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਕੋਲ ਮਾਮਾ ਜੀ ਨੇ ਬੇਨਤੀ ਕੀਤੀ, ਫਿਰ ਅਸੀਂ ਸਾਡੇ ਸਤਿਕਾਰਯੋਗ ਵੱਡੇ ਵੀਰ ਮੋਗਾ ਇਕਾਈ ਦੇ ਪ੍ਰਧਾਨ ਵੀਰ ਮਹਿੰਦਰਪਾਲ ਸਿੰਘ ਜੀ ਲੂੰਬਾ ਸਾਹਿਬ, ਉਹਨਾਂ ਨੂੰ ਅਸੀਂ ਬੇਨਤੀ ਕੀਤੀ। ਉਹਨਾਂ ਨੇ ਫਿਰ ਅਗਾਂਹ ਮੇਰੇ ਵੱਡੇ ਵੀਰ, ਮੇਰੇ ਅਜ਼ੀਜ਼, ਮੇਰੇ ਸਤਿਕਾਰਯੋਗ ਸਿੱਖ ਕੌਮ ਦੀ ਮਾਇਆ ਨਾਜ ਹਸਤੀ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ, ਉਹਨਾਂ ਨੂੰ ਮਤਲਬ ਵੀਰ ਜੀ ਉਹਨਾਂ ਨੇ ਬੇਨਤੀ ਕੀਤੀ। ਉਹਨਾਂ ਦੇ ਯਤਨ ਸਦਕਾ ਤੇ ਭਾਰਤ ਦੀ ਐਮਬੈਸੀ ਦੇ ਸਦਕਾ ਸਮੁੱਚੇ ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਬਣਿਆ, ਇਹਨਾਂ ਵੱ- ਮੇਰੇ ਵੱਡੇ ਵੀਰਾਂ ਦੇ ਸਤ ਸਦਕਾ ਤੇ ਸਾਨੂੰ ਅੱਜ ਉਹਨਾਂ ਦੀ ਡੈੱਡ ਬੋਡੀ ਇਹਨਾਂ ਦੇ ਯਤਨ ਸਦਕਾ ਮਿਲੀ ਹੈ ਜੀ। ਅਸੀਂ ਇਹਨਾਂ ਦਾ ਧੰਨ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਸਮੁੱਚੇ ਨਗਰ ਵੱਲੋਂ, ਆਈਆਂ ਹੋਈਆਂ ਸਿੱਖ ਸੰਗਤਾਂ ਵੱਲੋਂ, ਸਰਬੱਤ ਦਾ ਭਲਾ ਚੈਰੀਟੇਬਲ ਜਿਹੜਾ ਮਤਲਬ ਬਣਿਆ, ਵ- ਮੇਰੇ ਵੱਡੇ ਵੀਰ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਜੀ ਉਹਨਾਂ ਦਾ ਤੇ ਮੋਗਾ ਇਕਾਈ ਦੇ ਪ੍ਰਧਾਨ ਸਾਹਿਬ ਮੇਰੇ ਵੱਡੇ ਵੀਰ ਵੀਰ ਮਹਿੰਦਰਪਾਲ ਸਿੰਘ ਜੀ ਲੂੰਬਾ ਸਾਹਿਬ ਤੇ ਜਿਹੜੇ ਇਹਨਾਂ ਦੇ ਨਾਲ ਆਏ ਹੋਏ ਨੇ ਇਹਨਾਂ ਦੇ ਸਹਿਯੋਗੀ, ਸਮੁੱਚੇ ਟਰਸਟ ਦਾ ਮੇਰੇ ਵੱਲੋਂ, ਮੇਰੇ ਸਮੁੱਚੇ ਪਰਿਵਾਰ ਵੱਲੋਂ, ਸਮੁੱਚੇ ਜੋਗੇ ਵਾਲੇ ਦੀਆਂ ਸਿੱਖ ਸੰਗਤਾਂ ਵੱਲੋਂ ਇਹਨਾਂ ਦਾ ਕਰੋੜਾਂ ਵਾਰੀ ਧੰਨਵਾਦ ਹੈ, ਜਿਨ੍ਹਾਂ ਨੇ ਅੰਤਮ ਸਮੇਂ ਤੇ ਸਾਨੂੰ ਮਾਤਾ ਪਿਤਾ ਨੂੰ ਉਹਨਾਂ ਨੂੰ ਆਪਦੇ ਬੇਟੇ ਦੇ ਦਰਸ਼ਨ ਦਿਦਾਰੇ ਕਰਵਾਏ ਆ। ਇਹਨਾਂ ਦੇ ਸਾਰੇ ਟਰਸਟ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਇੱਥੇ ਮੀਡੀਆ ਵਾਲੇ ਆਏ ਹੋਏ ਨੇ, ਵੀਰ ਮੇਰੇ ਵੱਡੇ ਵੀਰ ਪੁਰਬਾ ਸਾਹਿਬ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ ਡਾਕਟਰ ਮੇਰੇ ਵੱਡੇ ਵੀਰ ਓਬਰਾਏ ਸਾਹਿਬ ਨੂੰ ਤੇ ਇਹਨਾਂ ਦੇ ਸਮੁੱਚੇ ਟਰਸਟ ਨੂੰ ਵੀ ਇਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਵੇ। ਬਹੁਤ ਹਾਂਜੀ, ਘਰ ਦੇ ਬਹੁਤ ਜ਼ਿਆਦਾ ਮ- ਮਾੜੇ ਹਾਲਾਤ ਹੈ ਜੀ।
ਕੀ ਹਾਲਾਤ ਆ ਜੀ ਘਰ ਦੇ? ਘਰ ਦੇ ਕੀ ਹਾਲਾਤ ਆ?
ਆਪ ਜੀ ਨੂੰ ਤੁਸੀਂ ਕਵਰੇਜ ਕਰੋਗੇ, ਤੁਸੀਂ ਦੇਖ ਹੀ ਲਓਗੇ ਵੀ ਇਹਨਾਂ ਦੇ ਮਤਲਬ ਦੋ ਬੇਟੀਆਂ ਸੀ, ਵਿਆਹਤੀਆਂ ਸੀ। ਇਹਨਾਂ ਦਾ ਛੋਟਾ ਵੀਰ ਆ, ਉਹਨੂੰ ਉਹਨੇ ਮਤਲਬ ਕਿ ਇਹਨਾਂ ਦੇ ਪਿਤਾ ਜੀ ਖੜੇ ਨੇ ਕੋਲੇ ਸਾਡੇ, ਉਹ ਵੀ ਜਾਣੀ ਕਿ ਦਿਹਾੜੀ ਦੱਪਾ ਹੀ ਕਰਦੇ। ਤੇ ਮੈਂ ਸਮੁੱਚੇ ਤੁਹਾਡੇ ਆਪ ਜੀ ਦੇ ਚੈਨਲ ਰਾਹੀਂ ਮੈਂ ਹੱਥ ਜੋੜ ਕੇ, ਦੋਨੇ ਹੱਥ ਜੋੜ ਕੇ ਆਪਣੇ ਵੱਲੋਂ ਤੇ ਨਗਰ ਖੇੜੇ ਵੱਲੋਂ ਬੇਨਤੀ ਕਰਨੀ ਚਾਹੁੰਦਾ ਗਾ ਇਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਵੇ। ਮੈਂ ਸਮੁੱਚੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤਾਂ ਨੇ ਜਿਹੜੇ ਮੇਰੇ ਵੱਡੇ ਵੀਰ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਤੇ ਮੇਰੇ ਮੋਗਾ ਇਕਾਈ ਦੇ ਪ੍ਰਧਾਨ ਮਹਿੰਦਰਪਾਲ ਸਿੰਘ ਜੀ ਲੂੰਬਾ ਸਾਹਿਬ, ਇਹਨਾਂ ਦਾ ਇਹਨਾਂ ਦੇ ਆਏ ਨਾਲ ਆਈ ਹੋਈ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।